ਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਹੁਣ ਟਾਈਮ ਹੋ ਰਿਹਾ ਸਾਢੇ ਪੰਜ ਹੋ ਗਏ ਨੇ ਤੇ ਚੱਲਦੇ ਹਾਂ ਜਿਮ ਨੂੰ। ਅੱਜ ਫੋਨ ਵੀ ਚਾਰਜ ਸੀ ਤੇ ਚੱਲਦੇ ਹਾਂ ਹੁਣ। ਤੇ ਹੁਣ ਗਾਇਸ ਪਹੁੰਚ ਗਏ ਜਿਮ ਤੇ ਚੱਲਦੇ ਹਾਂ ਅੰਦਰ, ਕਰਦੇ ਹਾਂ ਵਰਕਆਊਟ ਸਟਾਰਟ। ਤਾਂ ਗਾਇਸ ਹੋ ਗਈ ਹੈ ਵਰਕਆਊਟ ਕੰਪਲੀਟ ਤੇ ਟਾਈਮ ਹੋ ਗਿਆ ਸਾਢੇ ਛੇ ਤੇ ਚੱਲਦੇ ਹਾਂ ਘਰਾਂ ਨੂੰ। ਤਾਂ ਹਾਂਜੀ ਗਾਇਸ, ਮੈਂ ਪਹੁੰਚ ਗਿਆ ਘਰੇ ਤੇ ਤੇ ਅੱਜ ਬਾਹਰ ਮੌਸਮ ਵੀ ਵਧੀਆ ਹੋ ਰਿਹਾ ਹੈ, ਧੁੱਪ ਵੀ ਨਹੀਂ ਹੈਗੀ, ਬੱਦਲ ਹੀ ਹੋ ਰਿਹਾ। ਤਾਂ ਹਾਂਜੀ ਗਾਇਸ, ਹੁਣ ਮੈਂ ਆਇਆ ਸੀ ਬਾੜੇ ਵੱਲ ਤੇ ਨੌ ਵੱਜ ਗਏ ਨੇ ਤੇ ਵਲੌਗ ਅਪਲੋਡ ਹੋ ਨਹੀਂ ਰਿਹਾ ਕਿਉਂਕਿ ਵਾਈਫਾਈ 'ਚ ਖਰਾਬੀ ਥੋੜ੍ਹੀ, ਤਾਂ ਲੇਟ ਹੋਊਗਾ ਵਲੌਗ ਅਪਲੋਡ। ਤੇ ਹੁਣ ਚੱਲਦੇ ਹਾਂ ਘਰਾਂ ਨੂੰ। ਤਾਂ ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ ਦਸ ਵੱਜ ਗਏ ਨੇ ਤੇ ਮੈਂ ਜਾ ਰਿਹਾ ਮਾਰਕੀਟ, ਵਾਲ ਕਟਵਾਉਣੇ ਸੀ, ਵਾਲ ਬਹੁਤ ਜ਼ਿਆਦਾ ਹੋ ਰਹੇ ਹੈ ਤੇ ਛੋਟੇ ਵਾਲ ਕਰਵਾ ਦੇਣੇ ਹੁਣ, ਤੇ ਨਾਲੇ ਬੈਂਕ 'ਚ ਵੀ ਕੰਮ ਸੀ ਤੇ ਚੱਲਦੇ ਹਾਂ ਹੁਣ। ਤੇ ਹਾਂਜੀ ਗਾਇਸ, ਹੁਣ ਮੈਂ ਆਇਆ ਸੀ ਬੈਂਕ ਤੋਂ ਤੇ ਚੱਲਦੇ ਹਾਂ ਹੁਣ ਵਾਲ ਕਟਵਾਉਣ। ਤੇ ਹਾਂਜੀ ਗਾਇਸ, ਹੁਣ ਆ ਗਿਆ ਹੇਅਰ ਕੱਟ ਕਰਾ ਕੇ, ਨਿਊ ਹੇਅਰ ਕੱਟ ਕਰਾਇਆ ਹੈ, ਦੱਸਿਓ ਕਿੱਦਾਂ ਦਾ ਲੱਗਦਾ ਤੁਹਾਨੂੰ। ਤੇ ਹੁਣ ਚੱਲਦੇ ਹਾਂ ਘਰਾਂ ਨੂੰ, ਕਾਫੀ ਟਾਈਮ ਲੱਗ ਗਿਆ ਇੱਥੇ ਵੀ। ਤੇ ਹਾਂਜੀ ਗਾਇਸ, ਮੈਂ ਆ ਗਿਆ ਸੀ ਵਾਲ ਕਟਵਾ ਕੇ ਤੇ ਇੱਧਰ ਦੀਪੂ ਬਾਈ ਮਿਲੇ ਨੇ ਤੇ ਜਾ ਰਹੇ ਹਾਂ, ਕੰਮ ਹੈ ਸਾਨੂੰ ਬੈਂਕ 'ਚ ਤੇ ਬਲਾਚੌਰ ਜਾ ਰਹੇ ਹਾਂ ਤੇ ਚੱਲਦੇ ਹਾਂ। ਆ ਗਏ ਆ ਗਏ ਸੀ, ਕੰਮ ਕੰਪਲੀਟ ਹੋ ਗਿਆ ਤੇ ਦੀਪੂ ਬਾਈ ਇੱਧਰ ਠੰਡੇ ਲੈ ਕੇ ਜਾ ਰਹੇ ਘਰਾਂ ਨੂੰ ਤੇ ਚੱਲਦੇ ਹਾਂ ਹੁਣ ਘਰਾਂ ਨੂੰ, ਬਹੁਤ ਧੁੱਪ ਹੈ ਹੋਈ ਵੀ। ਤਾਂ ਹਾਂਜੀ ਗਾਇਸ, ਪਹੁੰਚ ਗਿਆ ਘਰੇ ਤੇ ਟਾਈਮ ਹੋ ਗਿਆ ਦੋ ਵੱਜ ਗਏ ਨੇ, ਕਾਫੀ ਟਾਈਮ ਲੱਗ ਗਿਆ ਉੱਥੇ, ਫਿਰ ਦੀਪੂ ਨਾਲ ਚਲੇ ਗਿਆ ਸੀ। ਤੇ ਬਾਹਰ ਦੱਸਣਾ ਕਿੱਦਾਂ ਦੇ ਲੱਗ ਰਹੇ ਹੈ ਨਵਾਂ ਹੇਅਰ ਕੱਟ। ਤੇ ਗਰਮੀ ਬਹੁਤ ਸੀ ਬਾਹਰ, ਦੋ ਇੱਕ ਵਜੇ ਧੁੱਪ ਪੂਰੀ ਪੈ ਰਹੀ ਸੀ। ਤੇ ਹੁਣ ਕਰਦੇ ਆਰਾਮ ਥੋੜਾ ਟਾਈਮ। ਹਾਂਜੀ ਗਾਇਸ, ਟਾਈਮ ਹੋ ਗਿਆ ਹੈ ਸਾਢੇ ਤਿੰਨ ਤੇ ਬਾਹਰ ਦੇਖੋ ਬੱਦਲ ਕਿੰਨੇ ਹੈ, ਮੀਂਹ ਆਊਗਾ ਅੱਜ ਮੈਨੂੰ ਲੱਗਦਾ, ਗਰਮੀ ਬਹੁਤ ਸੀ ਦੁਪਹਿਰੇ। ਜੀ ਗਾਇਸ, ਦੇਖੋ ਮੌਸਮ ਕੋਠੇ ਪਰ ਤੋਂ, ਮੀਂਹ ਪੈਣਾ ਚਾਹੀਦਾ ਅੱਜ ਦਾ, ਗਰਮੀ ਬਹੁਤ ਹੋ ਰਹੀ ਹੈ। ਤਾਂ ਹੁਣ ਮੈਂ ਗਾਇਸ ਨਹਾਉਣ ਲੱਗਿਆ ਕਿਉਂਕਿ ਗਰਮੀ ਬਹੁਤ ਹੈ, ਤਾਂ ਨਹਾਉਂਦੇ ਹਾਂ, ਸਵੇਰੇ ਵੀ ਨਹਾਏ ਸੀ ਤਾਂ ਇੱਕ ਵਾਰ ਫੇਰ ਨਹਾਉਣਾ ਪੈਣਾ। ਤੇ ਹੁਣ ਗਾਇਸ ਮੈਂ ਨਹਾ ਲਿਆ ਤੇ ਹਜੇ ਵੀ ਬੱਦਲ ਪੂਰਾ ਹੋ ਰਿਹਾ, ਮੀਂਹ ਹਜੇ ਆਇਆ ਨਹੀਂ ਹੈਗਾ। ਤੇ ਹੁਣ ਗਾਇਸ ਹਵਾ ਚੱਲ ਪਈ ਹੈ ਪੂਰੀ ਤੇਜ਼ ਐਨ, ਹਨੇਰੀ ਆ ਗਈ।
ਹਾਂਜੀ ਗਾਇਸ, ਮੀਂਹ ਹੋ ਗਿਆ ਸਟਾਰਟ ਤੇ ਪੰਜ ਵਜੇ ਫੁੱਲ ਹਨੇਰਾ ਹੋ ਗਿਆ, ਦੇਖੋ। ਤਾਂ ਹਾਂਜੀ ਗਾਇਸ, ਮੁੜ ਕੇ ਫੇਰ ਲਵਾਲਾ ਹੋ ਗਿਆ, ਮੀਂਹ ਬੰਦ ਹੋ ਗਿਆ, ਅੱਧੇ ਘੰਟੇ ਪੈ ਰਿਹਾ ਸੀ ਤੇ ਹੁਣ ਮੁੜ ਕੇ ਲਵਾਲਾ ਫੇਰ ਹੋ ਗਿਆ। ਵਧੀਆ ਹੋ ਗਿਆ, ਮੀਂਹ ਪੈ ਗਿਆ, ਗਰਮੀ ਚੱਕ ਹੋ ਗਈ ਤੇ ਬੱਦਲ ਤਾਂ ਹਜੇ ਵੀ ਹੈ। ਤਾਂ ਗਾਇਸ, ਹੁਣ ਠੰਡੀ ਠੰਡੀ ਹਵਾ ਚੱਲ ਰਹੀ ਹੈ, ਚੱਲਦੇ ਹਾਂ ਕੋਠੇ ਪਰ ਤੇ ਦਿਖਾਉਂਦੇ ਤੁਹਾਨੂੰ ਵਿਊ ਪਿੰਡ ਦਾ। ਤੇ ਗਾਇਸ, ਛੇ ਵੱਜ ਗਏ ਨੇ ਤੇ ਪਿੰਡ ਦਾ ਵਿਊ ਚੈੱਕ ਕਰੋ ਸ਼ਾਮ ਦਾ ਮੀਂਹ ਤੋਂ ਬਾਅਦ। ਤਾਂ ਗਾਇਸ, ਉੱਧਰ ਆਏ ਸੀ ਪਿੰਡ ਵੱਲ ਘੁੰਮਣ ਤੇ ਮੀਂਹ ਲੱਗ ਪਿਆ, ਚੱਲਦੇ ਘਰਾਂ ਨੂੰ। ਤੇ ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ ਅੱਠ ਵੱਜ ਗਏ ਨੇ ਤੇ ਹੁਣ ਕਰਦਾ ਇਸ ਵਲੋਗ ਨੂੰ ਐਂਡ ਤੇ ਮੀਂਹ ਵੀ ਬੰਦ ਹੋ ਗਿਆ ਹੈ। I hope ਤੁਹਾਨੂੰ ਵਲੋਗ ਵਧੀਆ ਲੱਗਿਆ ਹੋਵੇਗਾ ਤੇ ਚੈਨਲ ਤੇ ਨਵੇਂ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵਲੋਗ 'ਚ ਐਂਡ ਬਾਏ ਬਾਏ ਗਾਇਸ।